ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਸੰਯੁਕਤ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਸਮਾਣਾ ਵਿਖੇ ਅੱਜ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਵੱਖ-ਵੱਖ ਬਾਜ਼ਾਰਾਂ ਵਿੱਚ ਭਾਰੀ ਸੰਖਿਆ ਵਿੱਚ ਸੰਯੁਕਤ ਕਿਸਾਨ ਵੱਲੋਂ ਇਹ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਐਮਐਸਪੀ, ਕਰਜ਼ਾ ਮਾਫੀ, ਤਿੰਨ ਕਾਲੇ ਕਾਨੂੰਨ ਵਾਪਸ ਲੈਣਾ, ਪਰ ਕੇਂਦਰ ਸਰਕਾਰ ਨੇ ਨਹੀਂ ਲਿੱਤੇ। ਦੇਸ਼ ਸੰਵਿਧਾਨ ਨਾਲ ਚੱਲਦਾ ਹੈ ਅਤੇ 1950 ਵਿੱਚ ਸੰਵਿਧਾਨ ਲਾਗੂ ਕੀਤਾ ਗਿਆ, ਪਰ ਕਿਸਾਨਾਂ ਨਾਲ ਕਿਉਂ ਧੋਖਾ ਕੀਤਾ ਗਿਆ? ਅੱਜ ਸਾਰੇ ਦੇਸ਼ ਵਿੱਚ 500 ਜ਼ਿਲ੍ਹਿਆਂ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਫਸਲਾਂ ਦੇ ਭਾਅ ਵਿੱਚ ਵਾਧਾ ਕੀਤਾ ਜਾਵੇ। ਕਿਸਾਨਾਂ ਨੇ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਵੇਗਾ, ਜੇਕਰ ਸਰਕਾਰ ਸਾਡੀ ਮੰਗਾਂ ਨਹੀਂ ਮੰਨੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਤੇ ਨੂਰੀ ਬਾਂਸਲ ਕੀ ਰਿਪੋਰਟ। ਟਰੈਕਟਰ ਮਾਰਚ ਕੱਢੇ ਜਾ ਰਹੇ, ਕੀ ਕਾਰਨ ਹੈ?
ਹਾਂਜੀ, ਇਹ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਦੇਸ਼ ਭਰ ਵਿੱਚ 500 ਜ਼ਿਲ੍ਹਿਆਂ ਦੇ ਵਿੱਚ ਤੇ ਪੰਜਾਬ ਭਰ 'ਚ 30-30 ਕਿਲੋਮੀਟਰ ਦੇ ਵਕਫੇ ਤੇ ਕਿਸਾਨ ਜਥੇਬੰਦੀਆਂ ਟਰੈਕਟਰ ਪਰੇਡ ਕੱਢ ਰਹੇ ਨੇ ਗਣਤੰਤਰ ਦਿਵਸ ਤੇ। ਇਹ ਮੋਦੀ ਸਰਕਾਰ ਨੂੰ ਚੇਤਾਵਨੀ ਹੈ। ਅੱਜ ਅਸੀਂ ਟਰਾਇਲ ਦੇ ਰਹੇ ਹਾਂ। ਆਉਣ ਵਾਲੀ 16 ਫਰਵਰੀ ਨੂੰ ਪੰਜਾਬ, ਭਾਰਤ, ਪੂਰਾ ਪੇਂਡੂ ਭਾਰਤ ਬੰਦ ਰਹੇਗਾ। ਯੂਟੀਸੀ ਯੂਨੀਅਨ, ਟ੍ਰੇਡ ਯੂਨੀਅਨਾਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਸ ਦਿਨ 16 ਫਰਵਰੀ ਨੂੰ ਅਸੀਂ ਬੰਦ ਕਰ ਰਹੇ ਹਾਂ, ਕਿਉਂਕਿ ਜਿਹੜਾ ਮੋਦੀ ਸੀ, ਮੋਦੀ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹਰ ਗੱਲ 'ਚ। ਜਦੋਂ ਇਹਨੇ 2014 'ਚ ਇਹ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ, ਸਵਾਮੀਨਾਥਨ ਦੀ ਰਿਪੋਰਟ ਅਸੀਂ ਪੇਸ਼ ਕਰਾਂਗੇ। ਉਹ ਸਵਾਮੀਨਾਥਨ ਦੀ ਰਿਪੋਰਟ ਨਹੀਂ ਪੇਸ਼ ਕੀਤੀ। ਇਸ ਨੇ ਨਾ ਜਿਹੜੀਆਂ ਸਾਡੀਆਂ ਐਮਐਸਪੀ ਦੇ ਸਾਡੇ ਨਾਲ ਕਮੇਟੀ ਬਣਾਉਣ ਦੀ, ਉਸ ਤੋਂ ਵੀ ਮੁੱਕਰਿਆ, ਭੱਜਿਆ ਹੈ। ਇਸ ਲਈ ਅਸੀਂ ਹੁਣ ਮੋਦੀ ਨੂੰ ਜੋ ਸਾਰੇ ਭਾਰਤ ਵਿੱਚ ਘੇਰਨਾ, ਇਹਨੂੰ ਵੋਟਾਂ ਵਿੱਚ ਬਾਹਰ ਨਹੀਂ ਨਿਕਲਣ ਦੇਣਾ। ਸਾਡਾ ਸਾਰੇ ਸੰਯੁਕਤ ਮੋਰਚੇ ਦਾ ਫੈਸਲਾ ਹੈ। 16 ਫਰਵਰੀ ਤੋਂ ਬਾਅਦ ਅਸੀਂ ਵੱਡਾ ਐਲਾਨ ਕਰਾਂਗੇ, ਮੋਦੀ ਨੂੰ ਘੇਰਨ ਵਾਸਤੇ ਫਿਰ ਦਿੱਲੀ ਦੀਆਂ ਬਰੂਹਾਂ ਤੇ ਜਾਵਾਂਗੇ। ਤਾਂ ਅੱਜ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਆਏ ਹਾਂ। ਮਜ਼ਦੂਰਾਂ ਦੇ ਇਹ ਖਿਲਾਫ ਜਥੇਬੰਦੀ ਹੋਈ ਹੈ। ਜੋ ਇਹ ਸਰਕਾਰ ਹੈ, ਮਜ਼ਦੂਰਾਂ ਨੂੰ ਵੀ ਮਾਰ ਰਹੀ ਹੈ ਤੇ ਕਿਸਾਨਾਂ ਨੂੰ ਵੀ ਲਤਾੜ ਰਹੀ ਹੈ, ਕਾਰਪੋਰੇਟ ਘਰਾਣਿਆਂ ਨੂੰ ਇਹ ਅੱਗੇ ਲਿਆ ਰਹੀ ਹੈ। ਇਸ ਕਰਕੇ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ 26 ਜਨਵਰੀ ਨੂੰ ਅਸੀਂ ਟਰੈਕਟਰ ਪਰੇਡ ਕੱਢ ਰਹੇ ਹਾਂ। ਵਾਹਿਗੁਰੂ ਜੀ।
ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਹੈਗਾ ਜੀ 26 ਜਨਵਰੀ ਤੇ। 26 ਜਨਵਰੀ ਦਾ ਦਿਨ ਵੈਸੇ ਵੀ ਸਾਡੇ ਲਈ ਮਹੱਤਵਪੂਰਨ ਹੈ, ਕਿਉਂਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ 26 ਤਰੀਕ ਨੂੰ ਜਿੱਥੇ ਸਰਕਾਰ ਆਪਣਾ ਦਿਨ ਮਨਾਉਂਦੀ ਹੈ, ਉੱਥੇ ਕਿਸਾਨਾਂ ਨੇ ਵੀ ਪਰੇਡ ਕਰਕੇ ਟਰੈਕਟਰ ਮਾਰਚ ਜਿਹੜਾ ਕੀਤਾ। ਸਰਕਾਰ ਨੂੰ ਇਹ ਦਰਸਾਉਣਾ ਹੈਗਾ ਕਿ ਜਿਹੜੀਆਂ ਸਾਡੀਆਂ ਮੰਗਾਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ ਹੈਗੀਆਂ, ਅਸੀਂ ਉਹ ਮੰਗਾਂ ਪੂਰੀਆਂ ਮਨਾ ਕੇ ਹੀ ਛੱਡਾਂਗੇ ਤੇ ਸਾਡਾ ਅੰਦੋਲਨ ਫਿਰ ਭਖਣ ਜਾ ਰਿਹਾ। ਹੁਣ ਸਾਡੀਆਂ ਸਾਰੀਆਂ ਜਥੇਬੰਦੀਆਂ 32 ਦੀਆਂ 32 ਇਕੱਠੀਆਂ ਹੋ ਚੁੱਕੀਆਂ ਨੇ।
ਅਸੀਂ ਕਹਿਣਾ ਚਾਹੁੰਦੇ ਜੇ ਸਾਡੇ ਦਿੱਲੀ ਵਾਲੇ ਸਾਰੇ ਮੈंने ਪੂਰੇ ਕਰਨ ਤੇ ਪਏ ਤੇ ਉਹ ਪੂਰੇ ਨਹੀਂ ਹੋਏ।
ਐਮਸੀ ਨਹੀਂ ਦਿੱਤੀ, ਬਿੱਲ ਸਾਰੇ ਜਾਣੀ ਕਿ ਉਹ ਮੁੱਕਰ ਗਏ ਮੋਦੀ। ਹੁਣ ਅਸੀਂ ਇਹਨੂੰ ਦਿਖਾਵਾਂਗੇ ਝੱਟ ਵੀ ਕਿਵੇਂ ਜਾਣੀ ਕਿ ਮੁੱਕਰੀਦਾ ਹੁੰਦਾ।
ਕੀ ਮੈਂ ਕਿਹੜੇ ਵੱਲੋਂ ਕੱਢਿਆ ਗਿਆ, ਕਿਹੜੇ ਕਿਹੜੇ ਕਿਸਾਨ ਜਥੇਬੰਦੀ ਆ?
ਇਹ ਸਾਡੀ ਕ੍ਰਾਂਤੀਕਾਰੀ, ਇੱਕ ਦੂਜੀ ਹੈ ਹਿੰਦ ਸਭਾ।
32 ਸਾਲ ਟੋਟਲ ਹੀ ਨੇ।
ਹਾਂ ਹਾਂ।
ਸਾਡੀ ਜੀ ਟਰੈਕਟਰ ਮਾਰਚ, ਜਿਹੜੇ ਸਾਡੇ ਕਾਨੂੰਨ ਨੇ ਕਿਹਾ ਉਹਨੇ ਸਰਕਾਰਾਂ ਸਾਡਾ ਨਹੀਂ ਮੰਨਦੀਆਂ, ਉਹਦੇ ਕਰਕੇ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂ। ਹਾਂਜੀ ਹਾਂਜੀ।